ਆਪਾਂ ਫਿਲਮ ਤਾਂ ਪੂਰੀ ਅਜੇ ਨਹੀਂ ਚਲਾਈ ਸੀ, ਕਿਉਂਕਿ ਕੱਲ ਕੁਝ ਆਸ਼ਵਾਸਨ ਆਪਾਂ ਨੂੰ ਪ੍ਰਸ਼ਾਸਨ ਨੇ ਦਿੱਤੇ, ਕੁਝ ਆਪਾਂ ਨੂੰ ਆਊਟਪੁੱਟ ਮੀਟਿੰਗ 'ਚ ਮਿਲੀ, ਕੁਝ ਨਹੀਂ ਮਿਲੀ। ਪਰ ਜੋ ਦੇਖਿਆ ਕੱਲ੍ਹ ਨੇ ਸਾਰਿਆਂ ਨੇ ਵੀ ਇੱਥੇ ਐਸਡੀਐਮ ਸਾਹਿਬ, ਸਾਰੇ ਪੁਲਿਸ ਦੇ ਵੱਡੇ ਅਫਸਰ ਇੱਥੇ ਆਪਣੇ ਆਏ ਹੋਏ ਸੀ। ਉਹਨਾਂ ਨੇ ਆਪਾਂ ਨੂੰ ਅੱਜ ਦਾ ਆਸ਼ਵਾਸਨ ਦਿੱਤਾ ਕਿ ਵਾਈਸ ਚਾਂਸਲਰ ਨਾਲ ਅੱਜ ਮੀਟਿੰਗ ਕਰਕੇ ਆਪਾਂ ਨੂੰ ਪੇਪਰ ਦੀ ਡੇਟ ਜਿਹੜੀ ਹੈ ਉਹ ਆਪਣੀ ਮਰਜ਼ੀ ਦੇ ਮੁਤਾਬਕ ਮਿਲੇਗੀ। ਮਰਜ਼ੀ ਇਹਦੇ ਵਿੱਚ ਵੀ ਸਾਡੀ ਨਹੀਂ, ਮਰਜ਼ੀ ਅਸੀਂ ਆਪਦੀ ਨਹੀਂ ਕੀਤੀ, ਮਰਜ਼ੀ ਡਿਪਾਰਟਮੈਂਟ ਦੀ ਸੀ, ਕਮਿਟਮੈਂਟ ਡਿਪਾਰਟਮੈਂਟ ਦੀ ਸੀ ਕਿ ਤੁਹਾਡਾ ਪੇਪਰ ਤੀਹ ਜੂਨ ਨੂੰ ਜਾਂ ਅਠਾਈ ਜੂਨ ਨੂੰ ਲਿਆ ਜਾਏਗਾ। ਪਰ ਇਲੈਕਸ਼ਨ ਹੋਣ ਤੋਂ ਬਾਅਦ ਇਲੈਕਸ਼ਨ ਹੋਣ ਤੋਂ ਬਾਅਦ ਸਰਕਾਰ ਨੇ ਪਲਟੀ ਮਾਰੀ ਹੈ। ਅਸੀਂ ਅੱਜ ਵੀ ਆਪਦੀ ਜ਼ੁਬਾਨ ਤੇ ਉੱਥੇ ਹੀ ਖੜੇ ਹਾਂ। ਪਹਿਲਾਂ ਵੀ ਅਸੀਂ ਆਪਦੀ ਜ਼ੁਬਾਨ ਤੇ ਪੂਰੇ ਸੀ, ਅੱਜ ਵੀ ਵੀ ਸਾਡਾ ਪੇਪਰ ਅਠਾਈ, ਤੀਹ ਜਾਂ ਸੱਤ ਤਰੀਕ ਤੋਂ ਪਹਿਲਾਂ ਜਿੱਥੇ ਮਰਜ਼ੀ ਲੈ ਲੈਣ, ਮਾਰਨਿੰਗ ਸ਼ਿਫਟ, ਈਵਨਿੰਗ ਸ਼ਿਫਟ, ਸਾਡੀ ਕੋਈ ਸਿਰਦਰਦੀ ਨਹੀਂ ਹੈ। ਅਸੀਂ ਪੇਪਰ ਸੱਤ ਤਰੀਕ ਤੋਂ ਪਹਿਲਾਂ ਦੇਣਾ, ਉਹ ਪੇਪਰ ਆਪਾਂ ਸੱਤ ਤਰੀਕ ਤੋਂ ਪਹਿਲਾਂ ਕਰਵਾਉਣਾ। ਉਹ ਕਿਵੇਂ ਹੋਏਗਾ? ਉਹ ਤੁਹਾਡੇ ਤੁਹਾਡੇ ਸਾਥ ਨਾਲ, ਤੁਹਾਡੇ ਹੌਸਲੇ ਨਾਲ ਤੇ ਤੁਹਾਡੇ ਜਿਹੜੇ ਜਜ਼ਬੇ ਨੇ ਉਸ ਦੇ ਨਾਲ ਹੋਣਾ। ਕੋਈ ਵੀ ਵਿੱਚ ਇਸ ਲਈ ਸਾਰਿਆਂ ਨੇ ਹੌਸਲਾ ਬਣਾ ਕੇ ਰੱਖਣਾ। ਬੰਦੇ ਜਿਹੜੇ ਨੇ ਆਪਣੀਆਂ ਟੀਮਾਂ ਉਹ ਉੱਥੇ ਆਪਦੇ ਐਕਸ਼ਨ ਵਾਲੀ ਥਾਂ ਤੇ ਪਹੁੰਚ ਗਈਆਂ ਨੇ। ਕੱਲ ਆਪਾਂ ਉਹਨਾਂ ਨੂੰ ਰੋਕ ਲਿਆ ਸੀ, ਅੱਜ ਨਹੀਂ ਰੋਕਣਾ। ਕੱਲ ਜਿਹੜਾ ਸੀ ਉਹ ਆਪਾਂ ਉਹਨਾਂ ਨੂੰ ਜਿਹੜਾ ਸੀ ਗੁਪਤ ਐਕਸ਼ਨ ਤੇ ਰੋਕਤਾ ਸੀ, ਪਰ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਵੀ ਦਿੱਤੀ ਸੀ ਕਿ ਕੱਲ ਵਾਲਾ ਜਿਹੜਾ ਜੇ ਇਹ ਆਸ਼ਵਾਸਨ ਨਿਕਲਿਆ ਜਾਂ ਲਾਰਾ ਹੋਇਆ ਜਾਂ ਸਾਡੀ ਮੀਟਿੰਗ ਦੇ ਵਿੱਚ ਦੇਰੀ ਕੀਤੀ ਗਈ ਤੇ ਉਹ ਗੁਪਤ ਐਕਸ਼ਨ ਹੁਣ ਵਾਪਸ ਨਹੀਂ ਲਏ ਜਾਣਗੇ, ਉਹਨਾਂ ਨੂੰ ਅੰਜਾਮ ਦਿੱਤਾ ਜਾਏਗਾ। ਇਸ ਲਈ ਦੋ ਵਜੇ, ਸਵਾ ਦੋ ਵਜੇ ਤੱਕ, ਢਾਈ ਵਜੇ ਤੱਕ ਆਪਾਂ ਇੱਥੇ ਬੈਠਾਂਗੇ। ਢਾਈ ਵਜੇ ਤੋਂ ਬਾਅਦ ਜੇ ਆਪਣੇ ਸਾਥੀ ਮੀਟਿੰਗ ਕਰਨ ਲਈ ਨਹੀਂ ਜਾਂਦੇ, ਜੇ ਆਪਣੇ ਸਾਥੀ ਮੀਟਿੰਗ ਕਰਨ ਵਾਸਤੇ ਅੰਦਰ ਨਹੀਂ ਜਾਂਦੇ, ਜਾਂ ਕੱਲ ਵਾਂਗੂ ਜਿਵੇਂ ਸਾਢੇ ਨੌ ਵਜੇ ਦਾ ਟਾਈਮ ਆਪਾਂ ਨੂੰ ਮੀਟਿੰਗ ਦਾ ਮਿਲਿਆ ਸੀ ਤੇ ਮੀਟਿੰਗ ਜਿਹੜੀ ਆਪਣੀ ਲਗਭਗ ਇੱਕ ਵਜੇ ਹੋਈ, ਉਹ ਕੰਮ ਅੱਜ ਨਹੀਂ ਚੱਲਣਾ।
ਅਸੀਂ ਵਾਰ-ਵਾਰ ਲਾਰੇ ਨਹੀਂ ਲੈਣੇ, ਅੱਜ ਉਹ ਕੰਮ ਆਪਾਂ ਕਰਕੇ ਵਿਖਾਉਣਾ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਜਣੇ ਤਿਆਰ ਰਹੋ। ਧੁੱਪ ਇੱਕ ਅੱਜ ਗਰਮੀ ਹੈਗੀ ਏ, ਮੰਨਦੇ ਆ, ਪਰ ਇਹ ਗਰਮੀ, ਇਸ ਗਰਮੀ ਦੇ ਨਾਲ ਤੁਹਾਡਾ ਜਿਹੜਾ ਪਸੀਨਾ ਜਿਹੜਾ ਪਸੀਨਾ ਇਸ ਧਰਨੇ ਤੇ ਡੁੱਲੇਗਾ, ਉਹ ਤੁਹਾਡੇ ਜੁਆਇਨਿੰਗ ਲੈਟਰ ਲਿਖੇਗਾ। ਇਸ ਗੱਲ ਨੂੰ ਯਾਦ ਰੱਖਿਆ ਜੇ, ਇਹ ਪਸੀਨਾ ਤੁਹਾਡਾ ਜੁਆਇਨਿੰਗ ਲੈਟਰ ਇੱਕ ਦਿਨ ਜ਼ਰੂਰ ਲਿਖੇਗਾ। ਪਰ ਅੱਜ ਗਰਮੀ ਤੇ ਆਪਾਂ ਗਰਮੀ ਨੂੰ ਆਪਦੇ ਤੇ ਭਾਰੀ ਨਹੀਂ ਹੋਣ ਦੇਣਾ, ਆਪਾਂ ਗਰਮੀ ਤੇ ਭਾਰੀ ਹੋਣਾ ਹੈ। ਇਸ ਲਈ ਸਾਰੇ ਜਿਹੜੇ ਤਿਆਰ ਰਿਹਾ ਜੋ, ਜਦੋਂ ਵੀ ਆਪਾਂ ਜਦੋਂ ਵੀ ਤੁਹਾਨੂੰ ਕਿਹਾ ਜਾਂਦਾ ਹੈ ਆਪਾਂ ਇਹ ਰੋਡ ਬਲੌਕ ਕਰਨੀ ਹੈ, ਕੱਲ ਆਪਾਂ ਇਹ ਚੇਤਾਵਨੀ ਦਿੱਤੀ ਹੋਈ ਹੈ। ਹੁਣ ਕੋਈ ਨਾਰੇ ਆਪਾਂ ਲਗਾਵਾਂਗੇ। ਪੰਜਾਬ ਸਰਕਾਰ ਪੰਜਾਬ ਸਰਕਾਰ ਈਟੀਟੀ ਟੈਟ ਪਾਸ ਯੂਨੀਅਨ
ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਪੀਆਂ ਟੋਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਿਕੰਮਾ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਪੀਆਂ ਟੋਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਈਟੀਟੀ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਸਾਥੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਾਗਦੇ ਜ਼ਿੰਮੇਵਾਰੀ ਵਾਲਾ ਸਾਥੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਆਵਾਜ਼ ਦੋ, ਆਵਾਜ਼ ਦੋ, ਬੋਲੇ ਸੋ ਨਿਹਾਲ।
ਹਮ ਏਕ ਹੈ, ਹਮ ਏਕ ਹੈ। ਸਤਿ ਸ੍ਰੀ ਅਕਾਲ।
ਆਵਾਜ਼ ਹੀ ਬਣੀ ਨਹੀਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।